ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ ਮੇਰੇ ਕੋਲੇ ਵੀ ਬਹੁਤ ਵੀਡੀਓ ਆਉਂਦੀਆਂ ਨੇ ਵੀ 20 ਸਾਲ ਬਾਅਦ ਸੜਕ ਬਣੀ ਹੈ ਜੀ ਆਹ ਸੜਕ ਤੇ ਜੀ ਇੰਨੇ ਐਕਸੀਡੈਂਟ ਹੁੰਦੇ ਸੀ ਇੰਨੀਆਂ ਮੌਤਾਂ ਹੁੰਦੀਆਂ ਸੀ ਅੱਜ ਉਹ ਸੜਕ ਚੌੜੀ ਹੋ ਗਈ ਜੀ ਐਕਸੀਡੈਂਟ ਘਟ ਗਏ ਜੀ ਕਿੰਨੇ ਘਰਾਂ ਦੇ ਚਰਾਗ ਬਚ ਗਏ ਜੀ ਮੇਰੇ ਕੋਲੇ ਵੀਡੀਓ ਆਉਂਦੀਆਂ ਰੋਜ਼ ਇਹ ਸਰਕਾਰਾਂ ਦਾ ਫਰਜ ਹੈ ਜੀ ਕੋਈ ਆਸਾਨ ਨਹੀਂ ਹੈਗਾ ਇਹ ਇੱਕ ਸੜਕ ਬਣਾ ਕੇ ਨਾ ਕੱਲ ਹੀ ਕਾਂਗਰਸੀ ਕਹਿੰਦੇ ਆ ਦੇਖੋ ਸੜਕ ਬਣਾਤੀ ਕਮਾ ਲਓ ਬਈ ਫਰਜ ਹੈ ਸਾਡਾ ਸੜਕਾਂ ਬਣਾਉਣਾ ਸਾਡਾ ਫਰਜ ਹੈ ਲੋਕ ਟੈਕਸ ਦਾ ਪੈਸਾ ਦਿੰਦੇ ਨੇ ਉਹਨਾਂ ਉਸੇ ਪੈਸੇ ਨਾਲ ਹੀ ਆ ਜਿਹੜਾ 11 ਕਰੋੜ 32 ਲੱਖ 63000 ਹੈ ਤੁਹਾਡੇ ਹੀ ਪੈਸੇ ਆ ਤੁਹਾਡੇ ਤੇ ਲਾ ਰਹੇ ਆ ਕੋਈ ਛਾਨ ਨਹੀਂ ਕਰ ਰਹੇ ਬਸ ਦੁੱਖ ਇਸ ਗੱਲ ਦਾ ਇਸ ਤੋਂ ਪਹਿਲਾਂ ਇਹ ਪੈਸਾ ਲੀਡਰਾਂ ਦੇ ਢਿੱਡ ਚ ਜਾਂਦਾ ਸੀ ਜਿਹੜਾ ਕਿ ਆਪਾਂ ਨੇ ਉਹ ਨੱਕਾ ਬੰਦ ਕਰਕੇ ਹੁਣ ਸਿੱਧਾ ਲੋਕਾਂ ਦੇ ਕੰਮਾਂ ਤੇ ਲੱਗਣ ਲੱਗ ਗਿਆ ਉਸੇ ਪੈਸੇ ਨਾਲ ਸਕੂਲ ਬਣ ਰਹੇ ਨੇ ਉਸੇ ਪੈਸੇ ਨਾਲ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ ਇਲਾਜ ਹੋ ਰਿਹਾ ਫਰੀ ਦੇ ਵਿੱਚ ਉਸੇ ਪੈਸੇ ਨਾਲ ਖਾਲੇ ਬਣ ਰਹੇ ਆ ਪਾਈਪਾਂ ਦੱਬ ਰਹੇ ਆ ਤੁਹਾਡੇ ਤੱਕ ਮੋਟਰਾਂ ਦੀ ਬਿਜਲੀ ਪਹੁੰਚ ਰਹੀ ਹੈ ਉਸੇ ਪੈਸੇ ਨਾਲ ਸਭ ਸਾਰੇ ਜਿੰਨੇ ਵਿਕਾਸ ਦੇ ਕੰਮ ਨੇ ਉਹ ਸਾਰੇ ਉਸੇ ਪੈਸੇ ਨਾਲ ਚੱਲ ਰਹੇ ਨੇ ਕੋਈ ਸਰਕਾਰ ਤੁਹਾਡੇ ਤੇ ਸਹਾਨ ਨਹੀਂ ਕਰਦੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਸੋ ਅੱਜ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ ਇਹ ਆਸਾਨ ਹੈ ਇਹ ਸਾਡੇ ਤੇ ਆਸਾਨ ਹੈ ਕਿ ਤੁਸੀਂ ਕਬੀਲਦਾਰੀ ਦੇ ਕੰਮ ਛੱਡ ਕੇ ਆਏ ਹੋ ਇਹ ਅਸੀਂ ਇਸ ਗੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਜਿੱਦਾਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਤਾਂ ਵੀ ਸ਼ਾਇਦ ਕਈ ਜਨਮ ਕਰਜ਼ਾ ਨਹੀਂ ਲਾ ਸਕਦੇ ਪਬਲਿਕ ਦੇ ਪਿਆਰ ਦਾ ਲੋਕਾਂ ਦੇ ਪਿਆਰ ਦਾ ਸੋ ਇਹ ਇਲਾਕਾ ਇਹ ਇਲਾਕਾ ਦੱਬਿਆ ਹੋਇਆ ਸੀ ਇਹ ਇਲਾਕਾ ਡਰਿਆ ਹੋਇਆ ਸੀ ਲੋਕ ਡਰਦੇ ਸੀ ਵੀਰ ਨਹੀਂ ਬੋਲਣਾ ਨਹੀਂ ਕੁਝ ਨਹੀਂ ਬੋਲਣਾ ਨਹੀਂ ਤਾਂ ਪਰਚਾ ਪਾ ਦੇਣਗੇ ਨਹੀਂ ਤਾਂ ਐ ਕਰ ਦੇਣਗੇ ਨਹੀਂ ਤਾਂ ਐ ਕਰਾ ਦੇਣਗੇ ਕਿਉਂਕਿ ਚਲਦੀ ਉਹਨਾਂ ਦੀ ਰਹੀ ਹੈ ਜਿਹੜੇ ਦੋਨਾਂ ਸਰਕਾਰਾਂ 'ਚ ਰਹੇ ਨੇ ਜੇ ਕਿਸੇ ਹੋਰ ਦੀ ਕਾਂਗਰਸ ਵੀ ਆ ਗਈ ਤਾਂ ਵੀ ਉਹਦੀ ਉਹ ਚਲਦੀ ਸੀ ਜੇ ਉਹਨਾਂ ਦੀ ਆ ਗਈ ਤਾਂ ਚਲਦੀ ਉਹਨਾਂ ਦੀ ਹੀ ਸੀ ਸੋ ਵੀਰੋ ਦਵਿਆ ਹੋਇਆ ਇਲਾਕਾ ਸੀ ਜਿਵੇਂ ਕਿਸੇ ਪਹਾੜ ਦੇ ਥੱਲੇ ਜਵਾਲਾਮੁਖੀ ਹੋਵੇ ਜਵਾਲਾਮੁਖੀ ਫਟਣ ਨੂੰ ਫਿਰਦੀ ਹੁੰਦੀ ਹੈ ਪਰ ਕੋਈ ਤਹਾਂ ਵਾਲਾ ਪੱਥਰ ਚੱਕ ਦੇ ਵੀ ਉੱਤੋਂ ਪੱਥਰ ਚੱਕ ਦੇ ਫਿਰ ਜਵਾਲਾਮੁਖੀ ਉਹ ਤਹਾਂ ਤੱਕ ਫਟ ਜਾਂਦੀ ਹੈ ਇਹ ਐਸ ਵਾਰ ਬਲਾਕ ਸੰਮਤੀ ਚ ਤੁਸੀਂ ਪੱਥਰ ਚੱਕਤਾ ਤੇ ਜਵਾਲਾਮੁਖੀ ਫਟ ਗਈ ਕੱਢ ਲਓ ਬੜਾ ਸੋਹਰ ਕੱਢ ਲਓ ਕੋਈ ਮਾਰ ਲੋ ਚਿੱਕਾ ਮਾਰ ਲੋ ਕੋ ਬਹੁਤ ਚਿਰਾਂ ਦੀਆਂ ਚੀਕਾਂ ਦਵੀਆਂ ਪਈਆਂ ਤੁਹਾਡੀਆਂ ਸਰਪੰਸਬ ਦੇਖੋ ਸਾਸ਼ਰੀਆ ਦਾ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਬ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਐ ਇਦਾਂ ਨਹੀਂ ਹੁੰਦਾ ਇਦਾਂ ਨਹੀਂ ਹੁੰਦਾ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਨੇ ਆ ਦੇਖ ਲੋ ਰਸਤਾ ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ ਅੱਜ ਹੀ ਸੋਚਣ ਲੱਗ ਗਏ ਹੋਣੇ ਇਸ ਵਕਤ ਸੁਣੀ ਜਾਂਦੇ ਨੇ ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ ਹਣ ਕੀ ਸੁਣੀ ਜਾਂਦੇ ਨੇ ਹੁਣ ਤਾਂ ਨਿਬੜ ਗਿਆ ਕੰਮ ਫੇਰ ਆਪ ਪਛਤਾਏ ਕੀ ਹੁਏ ਜਦ ਚਿੜੀਆ ਚੁਗ ਗਈ ਖੇਤ ਵੀਰੋ ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ 16 ਮਾਰਚ ਨੂੰ ਸੌ ਚੁੱਕੀ ਸੀ ਹਜੇ 4 ਸਾਲ ਹੋਏ ਨਹੀਂ 16 ਮਾਰਚ ਨੂੰ 4 ਸਾਲ ਹੋਣਗੇ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸੌ ਚੁੱਕੀ ਸੀ 16 ਮਾਰਚ ਨੂੰ ਤੇ ਜਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ ਅਪ੍ਰੈਲ ਤੇ ਮਈ ਛੱਡ ਕੇ ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ ਅਸੀਂ ਕਹਾ ਪਹਿਲਾ ਬਿੱਲ ਹੀ ਮaaf ਕਰੋ ਆਪਾਂ ਵਾਦਾ ਕਰਕੇ ਆਇਆ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ ਖੇਤਾਣੀ ਬਿਜਲੀ ਦਿਨੇ ਮੈਂ ਖੁਦ ਜ਼ਿੰਮੇਦਾਰ ਪਰਿਵਾਰ ਨੂੰ ਸੰਬੰਧ ਰੱਖਦਾ ਮੈਨੂੰ ਜਾਂਦਾ ਰਿਆਂ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ ਹੁਣ ਦੂਜਾ ਤੀਜਾ ਪਾਣੀ ਹੋ ਗਿਆ ਐਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ 0 ਡਿਗਰੀ 2 ਡਿਗਰੀ 1 ਡਿਗਰੀ ਆ ਠੰਡ ਚੱਲ ਰਹੀ ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ ਤਨੀ RAM ਚਾਤਰ ਕਹਿੰਦਾ ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਪਿਛਲੇ ਪੈਰ ਤਰੇਲ ਦੇ ਮੋਤੀ ਜਮਦੇ ਜਾਣ ਧਨੀ ਰਾਮ ਚਾਤਰੇ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਜਾਂ ਕੋਈ ਜਾਗ ਰਿਹਾ ਅੰਨ ਦਾਤਾ ਕਿਰਸਾਨ ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ ਧਨੀ ਰਾਮ ਚਾਤਰਕ ਦੀਆਂ ਲਾਈਨਾਂ ਨੇ ਧਨੀ ਰਾਮ ਚਾਤਰਕ ਦੀਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨ ਇਨਸਾਨ ਜਿਹੜਾ ਵੱਡੇ ਤਰਕੇ ਉੱਠ ਕੇ ਕਰਦਾ ਹੈ ਇਸ਼ਨਾਨ ਇਹ ਤਾਂ ਨਹੀਂ ਰਾਮਚੰਦਰਕ ਦੀਆਂ ਲਾਈਨਾਂ ਨੇ ਤੇ ਮੈਂ ਕਿਹਾ ਪਾਪਸਾਨ ਨੂੰ ਬੁਲਾਇਆ ਮੈਂ ਕਿਹਾ ਯਾਰ ਇਹ ਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ 2 ਵਜੇ ਰਾਤ ਦੇ 2:30 ਵਜੇ ਆਉਂਦੀ ਹੈ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੌ ਸਕਦੇ ਆ ਕਹਿੰਦੇ ਆ ਸਕਦੀ ਆ ਮੈਂ ਕਿਹਾ ਕਰ ਦੋ ਯਾਰ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ 9 ਤੋਂ 5 ਹੈ ਜਾਂ 10 ਤੋਂ 5 ਹੈ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਮੈਂ ਕਿਹਾ ਯਾਰ ਕਿਸਾਨ ਦਾ ਕੋਈ ਦਫ਼ਤਰੀ ਹੈ ਨਹੀਂ ਉਹ ਖੇਤ ਉਹਦਾ ਦਫ਼ਤਰ ਹੈ ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ 1 ਵਜੇ ਕਿਉਂ ਆਏ ਯਾਰ ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦੋ ਵੀ ਯਾਰ ਮੈਂ ਵੀ 9 ਵਜੇ ਜਾਣਾ ਮੈਂ ਵੀ 5 ਵਜੇ ਕਰੇ ਆ ਜਾਣਾ ਯਾਰ ਆਪਣੇ ਪਰਿਵਾਰ ਚ ਤੇ 9 ਤੋਂ 5 ਬਿਜਲੀ ਆਉਂਦੀ ਹੈ ਨਾ ਜੇ ਜੇ ਨਾ ਵੀ ਰਵੇਂ ਖੇਤ ਤੱਕਨ ਕੋਈ ਗੱਲ ਨਹੀਂ ਕੱਲ ਨੂੰ ਚਲਾ ਲਾਂਗੇ ਇਹ ਕਿਹੜਾ ਮੁੱਕਦੀ ਹੈ ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ ਨਾ ਥਰਮਲ ਪਲਾਂਟਾਂ ਦੀ ਘਾਟ ਹੈ ਸਾਰਾ ਕੁਝ ਆਪਣੇ ਕੋਲੇ ਹੈਗਾ ਇਹ ਪਹਿਲਾਂ ਹੁੰਦੀ ਸੀ ਖਬਰਾਂ ਦੋ ਦਿਨ ਦਾ ਕੋਲਾ ਬਚਾ ਪੰਜਾਬ ਨਹੀਂ ਸਾ ਸਕਦਾ ਹਨੇਰਾ ਅੱਲਾ ਦਾਸ ਉਹ ਆਪਣਾ ਕੋਲੇ ਦੀ ਖਾਨ ਹੀ ਚਲਾ ਲਈ ਆਪਣੀ ਖਾਨ ਹੈ ਆਪਣੀ ਖਾਨ ਹੈ ਛੱਤੀਗੜ੍ਹ ਚ ਪੰਜਾਬ ਦੀ ਕੋਲੇ ਦੀ ਖਾਨ ਹੈ ਉਹ ਚੱਲਦੀ ਹੈ ਟ੍ਰੇਨਾਂ ਪਰ ਪਰ ਆਉਂਦੀਆਂ ਨੇ ਹੁਣ ਤਾਂ ਨਹੀਂ ਕਦੇ ਘਾਟ ਪਈ ਨੀਤਾਂ ਮਾੜੀਆਂ ਸੀ ਉਹੀ ਗ੍ਰਿਡ ਨੇ ਉਹੀ ਖੰਬੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾ ਨੇ ਉਹੀ ਜੈਂਪਰ ਨੇ ਓਏ ਉਹੀ ਫਿਓਜ ਨੇ ਉਹੀ ਗ੍ਰਿਪ ਨੇ ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ ਪਹਿਲਾਂ ਕਿਉਂ ਨਹੀਂ ਆਈ ਡਰਾਈ ਜਾਂਦੇ ਸੀ ਡਰਾਈ ਜਾਂਦੇ ਸਾਨੂੰ ਨੋ ਜੀ ਐਂ ਤਾਂ ਨਹੀਂ ਆ ਸਕਦੀ ਅਸੀਂ ਕਹਿੰਦਾ ਅੱਛਾ ਜੀ ਘੰਟਾ ਆ ਗਿਆ ਉਹੀ ਬਹੁਤ ਹੈ ਖਾਲ ਮਰ ਜਾਂਦਾ ਸੀਗਾ ਖਾਲ ਮਰ ਨਾਲ ਅੱਧਿਆਂ ਤੋਂ ਵੱਧ ਅਫਸਰਾਂ ਨੂੰ ਜਾ ਵੱਡੇ ਵੱਡੇ ਲੀਡਰਾਂ ਨੂੰ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ। ਕਿਉਂਕਿ ਉਹਨਾਂ ਨੇ ਤਾਂ ਬੰਦੇ ਬੰਦੇ ਮਾਰਨ ਦਾ ਪਤਾ ਹੋ ਜਾਂਦਾ ਹੈ। ਇਹ ਹਜੇ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ ਨਾ। ਖਾਲ ਮਰਨਾ ਥੋੜੀ ਪਤਾ। ਸੋ ਵੀਰੋ ਇਹ ਉਹੀ ਬੰਦਾ ਜਾਣ ਸਕਦਾ ਜਿਨ੍ਹਾਂ ਆਪਣੇ ਪਿੰਡੇ ਤੇ ਹੰਡਾਈ ਹੋਵੇ। ਜਿਨ੍ਹਾਂ ਟੋਕਾ ਕਰਨ ਵਾਲੀ ਮਸ਼ੀਨ ਮਾਂ ਤੇ ਪੁੱਤ ਟੋਕਾ ਕਰਦੇ ਹੁਣ ਮਸ਼ੀਨ ਘੇੜਦੇ ਹੁਣ ਭੈਣ ਰੁਗ ਲਾਉਂਦੀ ਹੋਵੇ ਕੜਬ ਦੇ ਟਾਂਡੇ ਚਰੀ ਦੇ ਟਾਂਡੇ ਕੁੱਤਰ ਨੇ ਹੁਣ ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਐ ਇਹ ਰਾਹੁਲ ਗਾਂਧੀ ਵਾਂਗੂ ਕਿਸੇ ਗਰੀਬ ਦੇ ਘਰੇ ਇੱਕ ਰਾਤ ਕੱਟ ਕੇ ਗਰੀਬੀ ਨਹੀਂ ਪਤਾ ਲੱਗਦੀ ਉਹ ਮੈਂ ਕਹਾਂ ਜੇ ਗਰੀਬੀ ਨਾਲ ਇੰਨਾ ਹੀ ਮੋਹ ਰੱਖਦੇ ਹੋ ਇਹ ਗਰੀਬ ਨੂੰ ਆਪਣੇ ਘਰੇ ਰੱਖ ਕੇ ਦਿਖਾ ਦੇ ਇੱਕ ਦਿਨ ਵੀ ਐ ਹੁੰਦੀ ਐ ਮੇਰੀ ਉਹਨੂੰ ਪਤਾ ਲੱਗ ਜੇ ਵੀ ਦੁਨੀਆ ਇੱਥੇ ਵਸਦੀ ਐ ਗਰੀਬ ਤਾਂ ਉਦੈ ਜਿਸ ਦਿਨ ਉਹ ਜਾਂਦਿਆ ਲੀਡਰ ਉਹਦੇ ਕਿਸੇ ਝੋਪੜੀ ਚ ਜਾ ਕਿਸੇ ਕੁੱਲੀ ਚ ਰਾਤ ਕੱਟਣ ਉਹਨੂੰ ਤਾਂ ਘਰੋਂ ਹੀ ਕੱਢ ਦਿੰਦੇ ਉਸ ਦਿਨ ਕਹਿੰਦੇ ਪਰਾਂ ਹੋ ਜੋ ਪਰਾਂ ਜੋ ਪੀਆਪੀ ਡਿਊਟੀ ਲੱਗੀ ਹੋਈ ਹੈ ਲਾਓ ਉਹਨੂੰ ਕੀ ਫਰਕ ਪੈ ਗਿਆ ਉਹਦੀ ਜ਼ਿੰਦਗੀ ਤਾਂ ਨਹੀਂ ਕੋਈ ਬਦਲਾ ਆਇਆ ਨਾ ਆਪਦੇ ਘਰੇ ਰੱਖ ਕੇ ਦੇਖੋ ਨਾ ਫਿਰ ਪਤਾ ਲੱਗੂਗਾ ਸੋ ਵੀਰੋ ਅੱਜ ਆਪਾਂ ਪੰਜਾਬ ਦੇ ਸਰਬੱਤ ਦਾ ਭਲਾ ਮੰਗਣ ਆਲੇ ਵਾਸੀ ਆਂ ਹਰ ਰੋਜ ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਸਾਡਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਰੂਪ ਕਿੱਧਰ ਗਏ ਐਸਆਈਟੀ ਬਣਾਉਣੀ ਪੈ ਰਹੀ ਹੈ ਵੀਰੋ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਇਹ ਹੈ ਜਿਹਾ ਐਸਆਈਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ ਕਿਹਨੂੰ ਦੇਤਾ ਇਹਨਾਂ ਨੇ ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸਆਈਟੀ ਬਣਾਉਣੀ ਪੈ ਰਹੀ ਹੈ ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸਆਈਟੀ ਬਣਾਉਣੀ ਪੈ ਰਹੀ ਹੈ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ ਉਹਨੂੰ ਮਾਗੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਪੋਲੀਟੀਕਲ ਰਾਜਨੀਤਿਕ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕੰਟੀ ਦਾ ਕੋ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਵੀਰ ਵੱਲ ਦਾ ਸਿਪਾਈ ਆ ਲੈ ਦੱਸੋ ਯਾਰ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਤੱਕ ਗੁਰੂ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਪਾਈ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਵੀਰ ਬਾਦਲ ਹੈ ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ ਹੈ ਜਾਂ ਕੁਝ ਹੋਊਗਾ ਫਿਰ ਸੋ ਵੀਰੋ ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਗੱਡੀ 'ਚੋਂ ਹੀ ਮੱਥਾ ਟੇਕ ਦਿੰਦੇ ਆ ਸਿਰ ਝੁੱਕ ਜਾਂਦਾ ਸਿਖਾਇਆ ਹੀ ਸਾਨੂੰ ਇਹ ਹੈ ਪਰ ਜਿਹੜੇ ਐਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ ਇਹ ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ ਸਾਰਿਆਂ ਦੇ ਅਸੀਂ ਕਦਰ ਕਰਦੇ ਆ ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉਥੇ ਬੁਲਾਇਆ ਸੀਗਾ ਅ ਸ਼੍ਰੀ ਅਕਾਲ ਤਖਸਾਲ ਮੈਂ ਅਕਾਲ ਤਖਸਾਲ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਸਾਲ ਹੈ ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਹਦਾ ਮੈਂ ਕੋਈ ਉਹਨਾਂ ਦਾ ਕੋਈ ਨਰਾਦਰ ਨਹੀਂ ਕਰਦਾ ਪਰ ਜੇ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜਾਏ ਉਸੇ ਦਿਨ ਤਾਂ ਅਸੀਂ ਫਿਰ ਅਕਾਲ ਤਖਸਾਲ ਚੁਣਿਆ ਤੁਹਾਡੇ ਸਾਹਮਣੇ ਚੁਣਿਆ ਤੋ ਇਸ ਕਰਕੇ ਵੀਰੋ ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੇਰੀ ਪੇਰੀ ਤੇ ਇਹ ਉਦੋਂ ਉਦੋਂ ਉਹ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਿਆ ਜਿਹਨੂੰ ਮਰਜ਼ੀ ਮਾਫ਼ ਕਰ ਦੋ ਜਦੋਂ ਚਾਹੁੰਦਿਆ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਫਿਰ ਨਵੇੜੀ ਜਾਂਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਗੁਰੂ ਦਾ ਸਿਪਾਈ ਹੋਣਾ ਚਾਹੀਦਾ ਸੀ ਤੇ ਸੁਖਵੀਰ ਬਾਦਲ ਦਾ ਸਪਾਈ ਬਿਠਾ ਲੱਖਿਆ ਫਿਰ ਇਹੋ ਜਿਹਾ ਕੁਝ ਹੀ ਹੋਊਗਾ ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟ ਨੇ ਜਾ ਸਕਦੇ ਹੋ ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿੱਦੀ ਨਾਲ ਮਰਜ਼ੀ ਚੱਲ ਜਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ ਚ ਬਿਸਤਰੇ ਰੱਖ ਲੋ ਗੱਡੀਆਂ 'ਚ 2027 'ਚ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਰ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਂਗੇ ਐਂ ਕਹਿ ਰਹੇ ਹੋ ਤੁਸੀਂ ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਜੀ ਅਕਾਲ ਤੱਕ ਸਭ ਤੇ ਬਲਾ ਕੇ ਤਨਖਾਹ ਲਈ ਹੈ ਉਹ ਤੋਂ ਬਾਅਦ ਫੇਰ ਮੋਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰ ਇੱਕ ਪ੍ਰਮਾਤਮਾ ਹੀ ਦੇਖੂਗਾ ਜੀ ਦੇਖੋ ਇਹ ਤਾਂ ਇਹ ਤਾਂ ਉਸੇ ਕਚੈਰੀ ਚ ਨਵੇੜੇ ਹੋਣਿਆ ਉਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉਥੇ ਅਮਲਾਂ ਦੇ ਨਵੇੜੇ ਹੋਣਗੇ ਅਮਲ ਮਾੜੇ ਨੇ ਤਾਂ ਨਵੇੜੇ ਮਾੜੇ ਹੋ ਜਾਣਗੇ ਅਮਲ ਚੰਗੇ ਨੇ ਨਵੇੜੇ ਚੰਗੇ ਹੋ ਜਾਣਗੇ ਸੋ ਵੀਰੋ ਆਹ ਥੋੜਾ ਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਸੁਧਾਰਾ ਹੋ ਜਾਊਗਾ ਇਨਾਂ ਤੋਂ ਝਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ ਬੂਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕ ਕੀ ਕਰਦੇ ਸੀ ਸੋ ਵੀਰੋ تنਵੀਰ ਬੈਠਾ ਹੈ تنਵੀਰ ਇੱਕ ਮਿੰਟ ਦੇ ਤਨਵੀਰ ਗੱਲ ਬੈਠ ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਸਾਰਾ ਤੇਰਾ ਹੋ ਜਾਊਗਾ ਤੇ ਨਾਲ ਇਹਨੇ ਕਿਹਾ ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ ਮੈਂ ਸੋਚਿਆ ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਦੇ ਦੇਾਂਗੇ ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਨ ਹੁਣ ਮੈਥੋਂ ਨਹੀਂ ਮੰਗਣਾ ਤੇਰੇ ਹੀ ਸੈਨ ਚੱਲਣ ਲੱਗ ਜਾਣਗੇ ਲੋਕ ਲੋਕਾਂ 'ਚ ਹੀ ਰੱਬ ਵਸਦਾ ਹੈ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ ਸੋ ਵੀਰੋ ਬੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ ਅੰਗਰੇਜ਼ੀ ਦੀ ਕਹਾਵਤ ਹੈ ਇਵਨ ਗੋਡ ਕਾਂਟ ਚੇਂਜ ਪਾਸਟ ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ ਸੋ ਇਸ ਕਰਕੇ ਤੁਹਾਡੇ ਮੂਰੇ ਬੇਨਤੀ ਹੈ ਐਨ ਨਹੀਂ ਪਿਆਰ ਆਹੀ ਪਿਆਰ ਬਣਾਈ ਰੱਖੋ ਆਹੀ ਪਿਆਰ ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲੇ ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ 3-3 ਕਿਲੋਮੀਟਰ 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਆ ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ ਉਥੇ ਆਈ ਕਾਰਡ ਦਿਖਾ ਕੇ ਜਾਂਦੇ ਆ ਬੀਐਸਐਫ ਤਲਾਸ਼ੀ ਲੈਂਦੀ ਆ ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ ਚ ਨਿਕਲ ਜਾਂਦਾ ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ ਉੱਚੀ ਫਸਲ ਨਹੀਂ ਵੀ ਸਕਦੇ ਕੋਈ ਗੰਨਾ ਨਹੀਂ ਵੀ ਸਕਦਾ ਦੇ ਸਰੋਂ ਨਹੀਂ ਵੀ ਸਕਦਾ ਜਿੱਥੇ ਬੰਦਾ ਲੁਕ ਜਾਂਦਾ ਹੋਵੇ ਕਿਉਂਕਿ ਬਾਰਡਰ ਹੈ ਮੈਂ ਕਹਿੰਦੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 200 ਮੀਟਰ ਦਾ ਪਰ ਤੁਸੀਂ ਐ ਕਰੋ 300 ਹੀ ਰੱਖ ਲਓ ਦੁੱਗਣਾ ਰੱਖ ਲਓ 300 ਮੀਟਰ ਤੇ ਤਾਰ ਲੈ ਜੋ ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇਧਰਲੇ ਪਾਸੇ ਆ ਜਾਊਗੀ ਤੇ ਘਟੋ ਘਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜਾਊਗੀ ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ ਆ ਗੱਲ ਮੁੱਦਾ ਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇ ਜੈ ਮੈਂ ਤਿੰਨ ਚਾਰ ਵਾਰੀ ਮੁੱਦਾ ਠਾਇਆ ਮੈਂ ਕਿਹਾ ਜੀ ਕਰਕੇ ਦੇਖ ਲਓ ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ ਸੋ ਇਸ ਕਰਕੇ ਵੀਰੋ ਆ ਮੁੱਦਾ ਕੱਲ ਪਹਿਲਾ ਚੱਕਿਆ ਨਾ ਫਿਰ ਮੈਂ ਕਿਹਾ ਮੈਂ ਕਿਹਾ ਜੀ ਕਣਕ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ ਚੌਲ ਚੱਕੋ ਹੀ ਕਣਕ ਵੀ ਦੇਵਾਂਗੇ ਹੜ ਆਏ ਮੈਂ ਕਹ ਜੀ ਕੋਈ ਸੂਬਾ ਗ੍ਰਹਿ ਮੰਤਰੀ ਸਾਹਿਬ ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ 10 ਸਾਲ ਨਹੀਂ ਉੱਠ ਸਕਦਾ ਸੀ ਇਹ ਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ ਬਿਸਤਰਿਆਂ ਦੀਆਂ ਰਾਸ਼ਨ ਦੀਆਂ ਤੁਰ ਪੈਂਦੇ ਨੇ ਅਸੀਂ ਘੰਟਿਆਂ 'ਚ ਖੜੇ ਹੋਗੇ ਦੁਬਾਰੇ ਦੱਸੋ ਕਿੰਨੀ ਕਣਕ ਚਾਹੀਦੀ ਐ ਅਸੀਂ ਦੇਵਾਂਗੇ ਤੁਹਾਨੂੰ ਸਾਡੀ ਤਾਂ ਜ਼ਮੀਨਾਂ ਵੀ ਰੁੜ ਗਈਆਂ ਦਰਿਆਵਾਂ ਚ ਜ਼ਮੀਨਾਂ ਰੁੜ ਗਈਆਂ ਕੋਈ ਗੱਲ ਨਹੀਂ ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ ਅਸੀਂ ਫੇਰ ਠੀਕ ਕਰ ਲਾਂਗੇ ਅਸੀਂ ਜਿਸ ਜੀ ਦਾ ਜੀ ਦਾ ਖੇਤ ਉਹਦੀ ਰੇਤ ਸਕੀਮ ਚਲਾਤੀ ਚੱਕ ਲੋ ਆਵਦਾ ਰੇਤਾ ਉਹ ਵੇਚ ਦੋ ਕੋਈ ਗੱਲ ਨਹੀਂ ਜੇ ਪਰਮਾਤਮਾ ਨੇ ਇਧਰਲੇ ਪਾਸਿਓਂ ਮਾਰ ਪਾਈ ਐ ਇਧਰਲੇ ਪਾਸਿਓਂ ਕਮਾ ਲਓ 10-10 ਹਜ਼ਾਰ ਦੀ ਟਰਾਲੀ ਵਿਕੀ ਐ ਜੀ ਰੇਤੇ ਦੀ ਕਰੋ ਕਰੋ ਕੰਮ ਹਾਈ ਕੋਰਟ ਨੇ ਮਾਨ ਜੋ ਹਾਈ ਕੋਰਟ ਨੇ ਸਾਨੂੰ ਲਾਅ ਕਰਤਾ ਕਿ ਡੀਸਿਲਟਿੰਗ ਕਰ ਲੋ ਰੇਤਾ ਚਕਾ ਦੋ ਗਾਦ ਕੱਢ ਦੋ ਸੁਬਿਰੇ ਗਾਦ ਇਹ ਕਿਸੇ ਨੂੰ ਪਤਾ ਹੋਊਗਾ ਇਹ ਸਾਰੇ ਉਹ 12548 ਕਹੀ ਜਾਂਦਾ ਪਹਾੜੇ ਹੀ ਬਦਲ ਕੇ ਰੱਖਤੇ ਦੱਸੋ ਆ ਠੰਡ ਪੈਂਦੀ ਐ ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ ਠੰਡ ਫੇਰ ਪੈਂਦੀ ਸੀ ਅਸੀਂ ਕਹਿਆ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਆ ਵੈਸੇ ਠੰਡ ਪੈਂਦੀ ਐ ਪਰ ਵਿੱਚੋਂ ਆ 12548 ਆ ਗਿਆ ਤੋਂ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ ਕਹਿੰਦੇ ਸਕੂਲ ਉਦੋਂ ਖੋਲੋਂਗੇ ਜਦੋਂ 12 ਪਾਇਆ 36 ਹੋ ਗਿਆ ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ ਸਕੂਲ ਖੋਲ ਦੋ ਜਵਾ ਮੈਂ ਖਾ ਜਵਾਕਾਂ ਨੂੰ ਪੜ ਲੈਣ ਦੋ ਯਾਰ ਖੋਲ ਦੋ ਯਾਰ ਆ ਤਾਂ ਹਾਲਾਤ ਨੇ ਕਾਂਗਰਸ ਦੇ ਹਾਲਾਤ ਦੇਖ ਲਓ ਜੇ ਜੇ ਕਦੇ ਜ਼ਿੰਦਗੀ ਚ ਬਸ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ ਚੋਂ ਜੇ ਜ਼ਿੰਦਗੀ ਚ ਕਦੇ 60 ਸੀਟਾਂ ਆ ਗਈਆਂ ਇਹ 48 ਗਿਣਨਗੇ ਗਿਣਤੀ ਵੀ ਨਹੀਂ ਆਉਂਦੀ ਮੈਂ ਤਾਂ ਕਿਹਾ ਸੀ ਮੇਰੇ 32 ਦੰਦ ਨੇ ਮੈਂ ਕਿਹਾ ਸੀ ਮੈਂ ਕਿਹਾ 2025 ਦੇ ਅਖੀਰ ਜੇ ਚ 26 ਦੇ ਸ਼ੁਰੂ ਜੇ ਚ ਇਹ ਕੰਮਲੇ ਹੋ ਜਾਣਗੇ ਸਰਕਾਰੀ ਪਾਗਲਖਾਨੇ ਖੋਲਨੇ ਪੈਣਗੇ ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ ਹੋਰ ਕੋਈ ਕੋਈ ਗੱਲ ਨਹੀਂ ਉਹੀ ਗੱਲ ਹੋਈ ਪਈ ਹੈ ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ ਕਹਿੰਦੇ ਭਾਈ 4-5 ਤਾਂ ਮਰੀਜ਼ ਹੀ ਤਿਆਰ ਨੇ ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ ਮੈਂ ਕਿਹਾ ਯਾਰ ਹੁਣ ਕੀ ਕਰੀਏ ਸਮਝਾ ਲੈਣੇ ਆ ਪਹਿਲਾਂ ਸਮਝਾਈ ਲੈਣੇ ਆ ਅਸਲ ਚ ਕੀ ਹੈ ਨਾ ਇਹ ਰੇ ਆਪਣੇ ਤੇ ਰਾਜ ਕਰਦੇ ਰਹੇ ਦੇਖੋ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਕੱਖ ਨਹੀਂ ਪਤਾ ਕੋਈ ਕਦੇ ਕਿਤਾਬ ਨਹੀਂ ਪੜੀ ਸ਼ਾ ਮੁਹੰਮਦ ਦਾ ਪਿੰਡ ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲੋ ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ ਜਗਦੇਵ ਕਲਾ ਪਿੰਡ ਦਾ ਔਰ ਸ਼ਾ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ ਸ਼ਾ ਮੁਹੰਮਦ ਦਾ ਇੱਕ ਸਰਕਾਰਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ ਉਹ ਤੁਹਾਡੀ ਮੰਗ ਆ ਗਈ ਸੋ ਲਾਇਬ੍ਰੇਰੀਆਂ ਚ ਪੜ੍ਹਾਈ ਹੁੰਦੀ ਆ ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ ਆਪਣੀ ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ ਉਹਦੇ ਬਾਰੇ ਪੜਾਉਣਾ ਪਊਗਾ 350 ਸਾਲਾ ਮਨਾ ਕੇ ਹਟਿਆ ਗੁਰੂ ਸਾਹਿਬ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾ ਕੇ ਹਟਿਆ ਹੁਣ ਕਿਤੇ ਜਾ ਕੇ ਲੋਕਾਂ ਨੇ ਥੋੜੇ ਜਾਈ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ ਹਾਲਾਂਕਿ ਮੇਰਾ ਫਰਜ਼ ਆ ਉਹ ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ ਬਾਲੀ ਵੱਡੀ ਸ਼ਖਸੀਅਤ ਉਹ ਤਾਂ ਤੁਰ ਪਈ ਸੀ ਨਾ ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ ਤੇ ਉਹ ਤੁਰ ਪਏ ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ ਤੇ ਜਿਹੜੇ ਆਏ ਸੀ ਨਾ ਕਿਰਪਾ ਕਿਰਪਾ ਚੰਦ ਪੰਡਿਤ ਕਿਰਪਾ ਚੰਦ ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ ਉਹ ਕਿਰਪਾ ਚੰਦ ਦੀਗਵਾਈ ਚ ਆਏ ਸੀ ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ ਫਿਰ ਕਿਰਪਾ ਚੰਦ ਕਰੇ ਨਹੀਂ ਗਿਆ ਵਾਪਸ ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤ ਪਾਨ ਕੀਤਾ ਅੰਮ੍ਰਿਤ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ ਉਹ ਉਹ ਗਏ ਨਹੀਂ ਵਾਪਸ ਕਰੇ ਇਹ ਪੜਾਇਆ ਤੁਹਾਨੂੰ ਕਿਸੇ ਨੇ ਨਹੀਂ ਪੜਾਇਆ ਹੌਲੀ ਕੁਝ ਪੜਾਈ ਜਾਂਦੇ ਆ ਇਹੋ ਜਿਹੀ ਚੀਜ਼ਾਂ ਇਤਿਹਾਸ ਪੜਾਉਣ ਬਾਰੇ ਅਸੀਂ ਸਬਜੈਕਟ ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ ਸਾਰਾ ਕੁਝ ਪੜਾਓ ਸਭ ਦਾ ਪੜਾਓ ਜੇ ਤੁਹਾਨੂੰ ਕਿਸੇ ਨੂੰ ਟਾਲੀ ਪੂਜ ਕੇ ਸਕੂਨ ਮਿਲਦਾ ਹੈ ਟਾਲੀ ਦੀ ਪੂਜਾ ਕਰਕੇ ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਟਾਲੀ ਨਾਲੋਂ ਮੇਰੀ 베ਰੀ ਵਧੀਆ ਨਾ ਸਕੂਨ ਤੁਹਾਨੂੰ ਜਿੱਥੇ ਮਿਲਦਾ ਉਹ ਤੁਹਾਡਾ ਕੰਮ ਇਹ ਤੁਹਾਡਾ ਨਿੱਜ ਹੈ ਇਹ ਤੁਹਾਡੀ ਆਪਣੀ ਸੋਚ ਹੈ ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ ਬਸ ਇੰਨਾ ਕਹਿ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ ਜਿਕੇ ਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਆਂ ਨਾ ਅੱਕਦੇ ਆਂ ਬਸ ਇਹੀ ਅਰਦਾਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕਿ ਜਿੱਤ ਬਣਾਈ ਐ ਤਾਂ ਮੇਹ ਤੋਂ ਵੱਧ ਵਧਾਈ ਨਾ ਪਰ ਘਟਾਈ ਨਾ ਐਨੀ ਕੁ ਬਣੀ ਰਹੇ ਸਮੱਤ ਬਖਸ਼ੀ ਬਲ ਬਖਸ਼ੀ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਕਿਉਂਕਿ ਉਹ ਇੱਥੇ ਤਾਂ ਹੈ ਨਹੀਂ ਉਹ ਤਾਂ ਨਾਬੇ ਐ ਹੁਣ ਨਾਬੇ ਤੱਕ ਆਵਾਜ਼ ਤਾਂ ਫਿਰ ਇੱਥੋਂ ਹੀ ਜਾਣੀ ਚਾਹੀਦੀ ਹੈ ਨਾ ਇਨਕਲਾਬ ਜੱਲਾਹ ਦੇਖੋ ਲੁਧਿਆਣਾ ਤਾਂ ਟੱਪ ਗਿਆ ਲੁਧਿਆਣਾ ਟੱਪ ਗਿਆ ਆਪਾਂ ਥੋੜਾ ਜਿਹਾ ਹੋਰ ਬਸ ਸਿੱਧਾ ਨਾਬੇ ਇਨਕਲਾਬ ਜੱਲਾਹ ਬੋਲੇ ਸੋਨਹਾਰ ਬਹੁਤ ਬਹੁਤ ਧੰਨਵਾਦ ਕਾਲਜ ਦਾ ਵੀ ਪ੍ਰਬੰਧ ਹੋਊਗਾ ਤੇ ਥੋੜੀ ਲੱਗੂਗਾ ਪਾਰਕ ਚ ਕੱਲਾ ਪਾਰਕ ਨਹੀਂ ਬਣੂਗਾ ਉੱਚ ਓਪਨ ਜਿਮ ਲਾਵਾਂਗੇ ਉੱਥੇ ਜਿਮ ਦੀਆਂ ਮਸ਼ੀਨਾਂ ਅਲੱਗ-ਅਲੱਗ ਐ ਲੱਗ ਜਾਂਦੀਆਂ ਨੇ ਅੱਜ ਕੱਲ ਓਪਨ ਜਿਮ ਆਏ ਨੇ ਪਾਰਕ ਦੇ ਵਿੱਚ ਓਪਨ ਜਿਮ ਵੀ ਲੱਗੂਗਾ ਕੱਲ ਤੁਸੀਂ ਕੱਲਾ ਪਾਰਕ ਮੰਗਿਆ ਨਾ ਓਪਨ ਜਿਮ ਵੀ ਲੱਗੂਗਾ ਤੇ ਸੜਕਾਂ ਦਾ ਆਪਾਂ ਕਰ ਰਹੇ ਹਾਂ ਹੌਲੀ ਜਾਇਓ ਆਰਾਮ ਨਾਲ ਜਾਇਓ ਕਿਉਂਕਿ ਬਜ਼ੁਰਗ ਵੀ ਨੇ ਆਵਾਵਾਂ ਵੀ ਨੇ ਪੈਣਾ ਵੀ ਨੇ ਬੱਚੇ ਵੀ ਨੇ ਜਾਂਉਂਦੇ ਵਾਸਤੇ ਰਹੋ ਤਰੱਕੀਆਂ ਕਰੋ ਮੈਨੂੰ ਉਮੀਦ ਹੈ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਦੁਬਾਰੇ ਬਣਾ ਕੇ ਆਪਾਂ ਆਪਾਂ ਕਾਮਯਾਬ ਲਾਵਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ